ਕੁਝ ਪ੍ਰੇਮੀ ਜਾ ਰਹੇ ਸਨ ਹਰਿਦੁਆਰ, ਇੱਕ ਦੀ ਜੁੱਤੀ ਟੁੱਟ ਗਈ। ਰਵਿਦਾਸ ਜੀ ਦੇ ਕੋਲ ਆਏ, ਜੀ ਸਾਡੀ ਜੁੱਤੀ ਪਹਿਲੇ ਬਣਾ ਦਿਓ। ਰਵਿਦਾਸ ਜੀ ਕਹਿਣ ਲੱਗੇ, ਬਈ ਮੈਂ ਤਾਂ ਬਾਰੀ ਤੇ ਕੰਮ ਕਰਨਾ, ਬਾਰੀ ਤੇ। ਉਹਨਾਂ ਆਖਿਆ, ਸਾਡੇ ਕੋਲੋਂ ਮਜ਼ਦੂਰੀ ਜ਼ਿਆਦਾ ਲੈ ਲਓ, ਸਾਡੀ ਜੁੱਤੀ ਪਹਿਲੇ ਗੰਢ ਦਿਓ। ਆਖਿਆ, ਨਹੀਂ, ਲਵਾਂਗਾ ਵੀ ਦੋ ਕਸੀਰੇ। ਉਸ ਵੇਲੇ ਕਸੀਰੇ ਚੱਲਦੇ ਸਨ, ਹੁਣ ਰੁਪਈਏ ਚੱਲਦੇ ਨੇ। ਆਖਿਆ, ਦੋ ਕਸੀਰੇ ਮਜ਼ਦੂਰੀ ਤੇ ਵਾਰੀ ਤੇ ਜੁੱਤੀ ਗੰਢਾਂਗਾ। ਉਹਦੇ ਸਾਥੀ ਨੇ ਆਖਿਆ, ਕੋਈ ਨਹੀਂ, ਅਸੀਂ ਰੁਕ ਜਾਂਦੇ ਹਾਂ, ਜਦੋਂ ਭਗਤ ਜੀ ਵਾਰੀ ਸਾਡੀ ਲਿਆਉਣਗੇ ਅਸੀਂ ਸਿਵਾ ਲਾਂਗੇ ਜੁੱਤੀ। ਜੁੱਤੀ ਸੀਤੀ, ਦੋ ਕਸੀਰੇ ਲਏ। ਭਗਤ ਰਵਿਦਾਸ ਜੀ ਪੁੱਛਣ ਲੱਗੇ, ਪਿਆਰਿਓ ਕਹਾਂ ਚਲੇ? ਉਹਨਾਂ ਆਖਿਆ, ਹਮ ਗੰਗਾ ਤੇ ਜਾ ਰਹੇ ਹਾਂ ਹਰਿਦੁਆਰ। ਅੱਛਾ, ਭਾਗਾਂ ਵਾਲੇ ਹੋ, ਕੁਛ ਪੁੰਨ ਦਾਨ ਕਰੋਗੇ ਵਹਾਂ ਜਾ ਕੇ? ਆਖਿਆ ਹਾਂ। ਉਹਨੇ ਥੈਲੀ ਕੱਢੀ ਹਜ਼ਾਰ ਰੁਪਈਏ ਦੀ ਜੇਬ ਵਿੱਚੋਂ, ਆ ਦਾਨ ਪੁੰਨ ਕਰਨ ਵਾਸਤੇ ਲਿੱਤੀ ਹੈ, ਬਈ ਤੁਸੀਂ ਅਮੀਰ ਜੋ ਹੋਏ। ਬਾਬਾ ਰਵਿਦਾਸ ਜੀ ਕਹਿਣ ਲੱਗੇ, ਫਿਰ ਜਦੋਂ ਆਪਣਾ ਦਾਨ ਪੁੰਨ ਕਰ ਲਓ ਨਾ ਆਪਣੀ ਮਾਇਆ ਦਾ, ਤੇ ਇੱਕ ਕਸੀਰਾ ਮੇਰਾ ਵੀ ਲੈ ਜਾਓ। ਇੱਕ ਕਸੀਰਾ ਭਗਤ ਰਵਿਦਾਸ ਜੀ ਕਹਿਣ ਲੱਗੇ, ਮੇਰਾ ਵੀ ਨਾਲ ਲੈ ਜਾਓ, ਇਹ ਵੀ ਗੰਗਾ ਵਿੱਚ ਇਹ ਦਾਨ ਕਰਨਾ, ਪਰ ਇਵੇਂ ਨਾ ਸੁੱਟ ਕੇ ਆ ਜਾਣਾ। ਕਈ ਜਾਂਦੇ ਨੇ ਗੰਗਾ ਵਿੱਚ ਪੈਸੇ ਸੁੱਟ ਆਉਂਦੇ ਨੇ। ਆਖਿਆ, ਐਵੇਂ ਮੇਰਾ ਕਸੀਰਾ ਨਾ ਸੁੱਟਣਾ, ਇਹ ਧਰਮ ਦੀ ਕਿਰਤ ਦੀ ਕਮਾਈ ਦਾ ਕਸੀਰਾ ਹੈ। ਆਵਾਜ਼ ਦੇਣਾ, ਗੰਗਾ ਮਈਆ ਕਾਂਸ਼ੀ ਦਾ ਰਵਿਦਾਸ ਚਮਾਰ, ਉਹਨੇ ਇੱਕ ਕਸੀਰਾ ਭੇਜਿਆ ਤੇਰੇ ਲਈ। ਵਡਿਆਈ ਨਹੀਂ ਦੱਸੀ ਬਈ ਮੈਂ ਵੱਡਾ ਭਗਤ ਹਾਂ ਰਵਿਦਾਸ, ਉਹਨੇ ਭੇਜਿਆ ਨਹੀਂ। ਆਖਿਆ, ਰਵਿਦਾਸ ਚਮਾਰ ਨੇ, ਕਾਂਸ਼ੀ ਕਾ ਰਹਿਣ ਵਾਲਾ, ਗੰਗਾ ਮਈਆ ਤੇਰੇ ਲਈ ਇੱਕ ਕਸੀਰਾ ਭੇਜਿਆ। ਆਖਿਆ, ਜਦੋਂ ਹੱਥ ਬਾਹਰ ਕੱਢ ਕੇ ਲਵੇ ਨਾ ਗੰਗਾ ਆਪ, ਤੇ ਤਾਂ ਦੇਣਾ, ਨਹੀਂ ਤਾਂ ਮੇਰਾ ਕਸੀਰਾ ਵਾਪਸ ਲਿਆਉਣਾ, ਇਹ ਧਰਮ ਦੀ ਕਿਰਤ ਦਾ ਕਸੀਰਾ ਹੈ। ਉਹਨਾਂ ਆਖਿਆ, ਭਲੇ ਭੋਲਿਆ, ਕਦੀ ਲੋਕਾਂ ਨੇ ਲੱਖਾਂ ਦਾਨ ਕੀਤੇ, ਗੰਗਾ ਨੇ ਹੱਥ ਕੱਢ ਕੇ ਕਦੇ ਕਿਸੇ ਕਾ ਦਾਨ ਨਹੀਂ ਲਿਆ, ਤੇਰਾ ਕਸੀਰਾ ਲਵੇਗੀ, ਛੋਟਾ ਪੈਸਾ। ਉਹਨੇ ਆਖਿਆ, ਧਰਮ ਦੀ ਕਿਰਤ ਹੈ, ਭਗਤ ਕੀ ਕਮਾਈ ਹੈ, ਨੇਕ ਕਮਾਈ ਵਿੱਚੋਂ ਦਿੱਤਾ ਹੈ, ਜੇ ਹੱਥ ਕੱਢ ਕੇ ਗੰਗਾ ਲਵੇ ਨਾ ਤੇ ਦੇਣਾ, ਨਹੀਂ ਤਾਂ ਮੇਰਾ ਕਸੀਰਾ ਵਾਪਸ ਲੈ ਆਣਾ। ਅੱਛਾ, ਉਹ ਕਹਿਣ ਲੱਗਾ, ਲੈ ਲਓ ਕਸੀਰਾ, ਜਿਵੇਂ ਭਗਤ ਜੀ ਆਖਦੇ ਨੇ ਕਰ ਲਾਂਗੇ। ਉਹ ਗਏ ਉੱਥੇ ਹਰਿਦੁਆਰ, ਗੰਗਾ ਇਸ਼ਨਾਨ ਕੀਤਾ, ਪੁੰਨ ਦਾਨ ਕੀਤਾ। ਚੱਲਣ ਵੇਲੇ ਖਿਆਲ ਆਇਆ, ਉਹ ਭਗਤ ਜੀ ਦਾ ਕਸੀਰਾ ਵੀ ਦੇਣਾ ਗੰਗਾ। ਉਹਨੇ ਆਖਿਆ, ਵਿੱਚ ਸੁੱਟ ਦਿਓ ਗੰਗਾ ਦੇ। ਉਹਨੇ ਆਖਿਆ ਦੂਜੇ ਨੇ, ਨਹੀਂ, ਭਗਤ ਜੀ ਨੇ ਕਿਹਾ ਸੀ ਗੰਗਾ ਕੇ ਤਟ ਪੇ ਖੜੇ ਹੋ ਕੇ ਆਵਾਜ਼ ਦੇਣਾ, ਗੰਗਾ ਮਈਆ ਕਾਂਸ਼ੀ ਦਾ ਰਹਿਣ ਵਾਲਾ ਰਵਿਦਾਸ ਚਮਾਰ ਤੇਰੇ ਵਾਸਤੇ ਕਸੀਰਾ ਭੇਜਦਾ ਹੈ, ਜੇ ਲੈਣਾ ਹੀ ਤਾਂ ਹੱਥ ਬਾਹਰ ਕੱਢ। ਜੈਸੇ ਹੀ ਉਹਨਾਂ ਨੇ ਆਖਿਆ ਸਾਧ ਸੰਗਤ, ਉਸੇ ਵੇਲੇ ਗੰਗਾ ਵਿੱਚੋਂ ਇੱਕ ਸੁੰਦਰ ਹੱਥ ਬਾਹਰ ਨਿਕਲਿਆ। ਉਚਾਰਨ ਕਰੋ ਸ੍ਰੀ।
ਇੱਕ ਸੁੰਦਰ ਹੱਥ ਬਾਹਰ ਨਿਕਲਿਆ, ਕੰਗਨਾਂ ਨਾਲ ਭਰਿਆ, ਤੇ ਆਵਾਜ਼ ਆਈ ਮੇਰੇ ਭਗਤ ਦੀ, ਆਹਾ ਮੇਰੇ ਵੱਲ ਸੁਰਤ ਆ ਗਈ ਹੈ, ਮੇਰੀ ਹਾਜ਼ਰੀ ਉਹਦੇ ਚਰਨਾਂ ਵਿੱਚ ਲੱਗ ਗਈ ਹੈ। ਮੇਰੇ ਉਸ ਵਾਹਿਗੁਰੂ ਦੇ ਭਗਤ ਦੀ ਸੁਰਤ ਮੇਰੇ ਵੱਲ ਆਈ ਹੈ, ਮੇਰਾ ਮੱਥਾ ਉਹਦੇ ਚਰਨਾਂ ਤੇ ਟੇਕਣਾ, ਤੇ ਲਿਆਓ ਭਗਤ ਜੀ ਦਾ ਕਸੀਰਾ ਮੇਰੇ ਹੱਥ ਤੇ ਰੱਖ ਦਿਓ। ਉਹ ਹੈਰਾਨ ਪਰੇਸ਼ਾਨ, ਬਈ ਲੱਖਾਂ ਕਿਸੇ ਦਾਨ ਕੀਤੇ, ਕਦੇ ਗੰਗਾ ਨੇ ਐਵੇਂ ਹੱਥ ਕੱਢ ਕੇ ਨਹੀਂ ਲਿੱਤਾ, ਤੇ ਭਗਤ ਰਵਿਦਾਸ ਜੀ ਦਾ ਕਸੀਰਾ ਲੈਣ ਵਾਸਤੇ, ਆ ਛੋਟਾ ਪੈਸਾ ਲੈਣ ਵਾਸਤੇ ਗੰਗਾ ਮਈਆ ਨੇ ਹੱਥ ਕੱਢਿਆ। ਉਹਨਾਂ ਨੇ ਉਸ ਤਲੀ ਤੇ ਕਸੀਰਾ ਰੱਖਿਆ, ਮੁੱਠ ਮੀਟ ਲਈ, ਉਹ ਹੱਥ ਗੰਗਾ ਵਿੱਚ ਜਲ ਵਿੱਚ ਚਲਾ ਗਿਆ ਅੰਦਰ। ਥੋੜੀ ਦੇਰ ਬਾਅਦ ਇੱਕ ਉਹ ਹੱਥ ਬਾਹਰ ਨਿਕਲਿਆ ਜਿਹਦੇ ਵਿੱਚ ਹੀਰਿਆਂ ਨਾਲ ਜੜਤ ਕੰਗਨ ਸੀ। ਗੰਗਾ ਮਈਆ ਨੇ ਆਵਾਜ਼ ਦਿੱਤੀ, ਆ ਕੰਗਨ ਮੇਰਾ, ਰਵਿਦਾਸ ਭਗਤ ਜੀ ਵਾਸਤੇ ਭੇਟਾ ਲੈ ਜਾਓ, ਇਹ ਕੰਗਨ ਮੇਰਾ ਭਗਤ ਜੀ ਦੇ ਚਰਨਾਂ ਤੇ ਰੱਖਣਾ। ਜਿਸ ਵੇਲੇ ਤੁਸੀਂ ਇਹ ਮੇਰਾ ਕੰਗਨ ਉਹਦੇ ਚਰਨਾਂ ਤੇ ਰੱਖੋਗੇ ਨਾ, ਮੈਂ ਸਮਝਾਂਗੀ ਮੈਂ ਭਗਤ ਦੇ ਚਰਨਾਂ ਦੀ ਰੱਜ ਧੂੜ ਆਪਣੇ ਮਸਤਕ ਤੇ ਲਾ ਲਈ ਹੈ। ਭਗਤ ਤੇਰੇ ਮਨ ਭਾਉਂਦੇ, ਦਰ ਸੋਹਿਨ ਕੀਰਤ ਗਾਉਂਦੇ। ਉਹ ਕਿੱਡੇ ਤੇਰੇ ਸੋਹਣੇ ਭਗਤ ਹਨ। ਸਤਿਗੁਰੂ ਕਹਿੰਦੇ ਨੇ ਜਿਹੜੇ ਤੇਰੇ ਦਰ ਤੇ ਬਹਿ ਕੇ ਮਾਲਿਕ ਤੇਰੀ ਕੀਰਤੀ ਕਰਦੇ ਨੇ, ਜਿਹੜੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਸੰਗਤ ਵਿੱਚ ਆ ਜਾਂਦੇ ਨੇ ਤੇ ਜਪਦੇ ਨੇ ਸ੍ਰੀ ਵਾਹਿਗੁਰੂ, ਤੇਰੇ ਗੁਣ ਗਾਉਂਦੇ। ਉਹਨਾਂ ਕੰਗਨ ਲੈ ਲਿਆ, ਹੀਰਿਆਂ ਦਾ ਜੜਤ ਕੰਗਨ। ਜਿਸ ਵੇਲੇ ਕੰਗਨ ਲਿੱਤਾ, ਵੇਖਿਆ ਬਈ ਤਾਂ ਲੱਖਾਂ ਦੀ ਕੀਮਤ ਹੈ, ਤੇ ਉਹਨਾਂ ਦਾ ਰਸਤੇ ਵਿੱਚ ਆਉਂਦਿਆਂ ਮਨ ਬੇਈਮਾਨ ਹੋ ਗਿਆ। ਉਚਾਰਨ ਕਰੋ ਸ੍ਰੀ। ਆਖਿਆ ਇਹ ਕੰਗਨ ਵੇਚ ਦੇਣੇ ਆ ਤੇ ਪੈਸੇ ਆਪਸ ਵਿੱਚ ਬਾਂਟ ਲੈਂਗੇ। ਜੋਹਰੀ ਦੀ ਦੁਕਾਨ ਤੇ ਗਏ, ਉਹਨੂੰ ਕੰਗਨ ਦਿਖਾਇਆ। ਜੋਹਰੀ ਨੇ ਕੰਗਨ ਦੇਖਿਆ ਵੀ ਇਹਦੇ ਵਿੱਚ ਤਾਂ ਉਹ ਹੀਰੇ ਲੱਗੇ ਨੇ ਜਿਹੜੇ ਮੇਰੀ ਵੀ ਦੁਕਾਨ ਤੇ ਕੋਈ ਨਹੀਂ, ਤੇ ਮੈਂ ਕਦੀ ਵੇਖਿਆ ਹੀ ਨਹੀਂ ਇਤਨੇ ਕੀਮਤੀ ਹੀਰੇ। ਉਹਨੇ ਆਖਿਆ ਮੈਂ ਕਿਆ ਖਰੀਦਾਂਗਾ ਇਸ ਕੋਲੋਂ, ਇਹ ਤਾਂ ਬਹੁਤ ਕੀਮਤ ਹੈ, ਕਿਉਂ ਨਾ ਰਾਜੇ ਨੂੰ ਜਾ ਕੇ ਦੇਵਾਂ। ਉਹ ਰਾਜੇ ਦੇ ਦਰਬਾਰ ਆਇਆ, ਮਹਾਰਾਜ ਕੋਈ ਆਏ ਹਨ ਇਹ ਕੰਗਨ ਵੇਚਣ, ਬਹੁਤ ਕੀਮਤੀ ਕੰਗਨ ਹੈ, ਕਦੇ ਕਦੇ ਐਸੇ ਹੀਰਿਆਂ ਦਾ ਜੜਤ ਕੰਗਨ ਆਂਦਾ ਹੈ। ਰਾਜੇ ਨੇ ਰਾਣੀ ਨੂੰ ਦਿਖਾਇਆ, ਰਾਣੀ ਨੇ ਹੱਥ ਵਿੱਚ ਪਾਇਆ, ਬੜੀ ਖੁਸ਼ ਹੋ ਗਈ, ਕਹਿਣ ਲੱਗੀ ਹੁਣ ਇੱਕ ਤਾਂ ਪਾ ਲਿਆ, ਇਹਨਾਂ ਨੂੰ ਪੈਸੇ ਤਦ ਦੇਣਾ ਕੰਗਨ ਦੇ ਜਦੋਂ ਮੈਨੂੰ ਦੂਜਾ ਕੰਗਨ ਲਿਆ ਕੇ ਦੇਣ। ਉਚਾਰਨ ਕਰੋ ਸ੍ਰੀ। ਰਾਜੇ ਨੇ ਉਹਨਾਂ ਨੂੰ ਬੁਲਾਇਆ, ਉਹ ਬਈ ਇਹ ਦੂਜਾ ਕੰਗਨ ਇਹਦੀ ਜੋੜੀ ਦਿਓ, ਦੂਜਾ ਕਹਾਂ ਹੈ? ਹੁਣ ਕੀ ਆਖਣ ਬਈ? ਜਦੋਂ ਰਾਜੇ ਨੇ ਪੁੱਛਿਆ ਗੁੱਸੇ ਨਾਲ, ਉਹਨਾਂ ਸਾਰਾ ਸੱਚ ਬਿਆਨ ਕਰ ਦਿੱਤਾ, ਬਈ ਅਸੀਂ ਤਾਂ ਭਗਤ ਰਵਿਦਾਸ ਦਾ ਕਸੀਰਾ ਲੈ ਗਏ ਸਾਂ ਗੰਗਾ ਨੂੰ ਦੇਣ, ਬਦਲੇ ਵਿੱਚ ਗੰਗਾ ਨੇ ਇਸ ਨੂੰ ਦਿੱਤਾ ਸਾਨੂੰ ਕਿ ਬਈ ਤੁਸੀਂ ਰਵਿਦਾਸ ਤੱਕ ਪਹੁੰਚਾ ਦੇਣਾ, ਸਾਡਾ ਮਨ ਰਸਤੇ ਵਿੱਚ ਬੇਈਮਾਨ ਹੋ ਗਿਆ, ਅਸੀਂ ਵੇਚਣ ਲਈ ਇੱਥੇ ਆ ਗਏ।
ਇਹ ਸਾਡਾ ਨਹੀਂ, ਇਹ ਤਾਂ ਗੰਗਾ ਨੇ ਦਿੱਤਾ ਰਵਿਦਾਸ ਨੂੰ। ਰਾਣੀ ਕਹਿਣ ਲੱਗੀ, ਸਾਡੇ ਕਾਂਸ਼ੀ ਵਿੱਚ ਰਹਿਣ ਵਾਲਾ ਭਗਤ ਰਵਿਦਾਸ ਐਡਾ ਮਹਾਨ ਹੈ ਕਿ ਜਿਸ ਨੂੰ ਗੰਗਾ ਝੁਕਦੀ ਹੈ। ਚੱਲ ਸੁਆਮੀ ਰਾਜਾ, ਚੱਲ ਕੇ ਭਗਤ ਦੇ ਦਰਸ਼ਨ ਕਰੀਏ। ਦੋਨੋਂ ਰਾਜਾ ਰਾਣੀ ਭਗਤ ਰਵਿਦਾਸ ਦੇ ਚਰਨਾਂ ਵਿੱਚ ਆਏ। ਸਾਧ ਸੰਗਤ ਜਪੋ ਸ੍ਰੀ। ਦੋਨੋਂ ਚਰਨਾਂ ਵਿੱਚ ਆ ਕੇ ਨਮਸਕਾਰ ਕਰਕੇ ਬਹਿ ਗਏ। ਰਾਜੇ ਨੇ ਆਖਿਆ, ਮਹਾਰਾਜ, ਆ ਤੁਸੀਂ ਇੱਕ ਕਸੀਰਾ ਦੇ ਕੇ ਭੇਜਿਆ ਸੀ ਨਾ ਇਹਨਾਂ ਨੂੰ ਗੰਗਾ ਤੇ, ਤੇ ਗੰਗਾ ਨੇ ਬਦਲੇ ਵਿੱਚ ਆ ਹੀਰਾ ਜੜ ਹੀਰਿਆਂ ਨਾਲ ਜੜਿਆ ਕੰਗਨ ਤੁਹਾਡੀ ਭੇਟਾ ਭੇਜਿਆ, ਪਰ ਇਹ ਵੇਚਣ ਲਈ ਮੇਰੇ ਕੋਲ ਆ ਗਏ। ਰਾਣੀ ਨੂੰ ਪਸੰਦ ਆ ਗਿਆ, ਉਹਨੇ ਪਾ ਲਿਆ। ਰਾਣੀ ਦੂਸਰਾ ਕੰਗਨ ਮੰਗਦੀ ਹੈ ਇਸ ਦੇ ਨਾਲ ਦਾ, ਆਪ ਕਿਰਪਾ ਕਰੋ ਇੱਕ ਕਸੀਰਾ ਹੋਰ ਦੇ ਦਿਓ, ਉਹ ਗੰਗਾ ਨੂੰ ਜਾ ਕੇ ਦਈਏ ਤੇ ਇੱਕ ਕੰਗਨ ਹੋਰ ਲੈ ਆਈਏ। ਭਗਤ ਰਵਿਦਾਸ ਜੀ ਹੱਸ ਪਏ, ਕਹਿਣ ਲੱਗੇ, ਰਾਜਾ ਕਸੀਰਾ ਲੈ ਜਾਓਗੇ, ਗੰਗਾ ਨੂੰ ਦਿਓਗੇ ਤੇ ਫਿਰ ਕੰਗਨ ਲੈ ਕੇ ਆਓਗੇ, ਜੇ ਤੂੰ ਆਖੇ ਤਾਂ ਗੰਗਾ ਨੂੰ ਇੱਥੇ ਹੀ ਬੁਲਾ ਲਈਏ, ਜੇ ਤੂੰ ਕਵੇਂ ਤਾਂ ਗੰਗਾ ਨੂੰ ਇੱਥੇ ਹੀ ਬੁਲਾ ਲਈਏ। ਹੈਰਾਨ ਹੋ ਗਿਆ ਰਾਜਾ ਰਾਣੀ। ਉਹਨੇ ਆਖਿਆ, ਗੰਗਾ ਇੱਥੇ ਆਏਗੀ? ਆਖਿਆ, ਲੈ ਆਣੀ ਕੀ ਹੈ, ਆਈ ਗਈ ਹੈ, ਆ ਪੱਥਰ ਚੁੱਕੋ। ਅੱਜ ਇਸ ਪੱਥਰ ਤੇ ਚਮੜਾ ਭਿਗੋ ਕੇ ਕੱਟਦੇ ਸਨ ਤੇ ਜਾਂ ਉਹ ਸਿਲਾ ਹਟਾਈ ਤੇ ਸਾਧ ਸੰਗਤ ਥੱਲੇ ਗੰਗਾ। ਤੇ ਭਗਤ ਰਵਿਦਾਸ ਜੀ ਨੇ ਹੱਥ ਪਾਇਆ ਤੇ ਬੁੱਕ ਕੜਿਆਂ ਦਾ ਭਰ ਕੇ ਅੱਗੇ ਰੱਖ ਦਿੱਤਾ, ਇੱਕ ਕੀ ਲੈਣਾ, ਲਓ ਕਈ ਲੈ ਜਾਓ। ਉਚਾਰਨ ਕਰੋ ਸ੍ਰੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ, ਜਿੱਥੇ ਕੋਈ ਨਾਮ ਜਪਣ ਵਾਲਾ ਭਗਤ ਬਹਿ ਕੇ ਭਗਤੀ ਕਰਦਾ ਹੈ, ਨਾਮ ਜਪਦਾ ਹੈ, ਉਹਦੇ ਚਰਨਾਂ ਹੇਠ ਕਰੋੜਾਂ ਗੰਗਾ ਚੱਲਦੀਆਂ ਹਨ, ਕਰੋੜਾਂ ਗੰਗਾ ਬਹਿੰਦੀਆਂ ਹਨ। ਅਠਸਠ ਤੀਰਥ ਜਿਹ ਸਾਧ ਪਗ ਧਰੇ, ਤਹਾਂ ਬੈਕੁੰਠ ਜੈ ਨਾਮ ਉਚਰੇ। ਤਾਂ ਆਖਿਆ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆਂ ਮਾਣ ਦਿਵਾਏ। ਉਹ ਭਗਤ ਰਵਿਦਾਸ ਜੀ ਜਿਸ ਦੀ ਬਾਣੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿੱਥੇ ਤੁਸੀਂ ਦਸ ਪਾਤਸ਼ਾਹੀਆਂ ਨੂੰ ਮੱਥਾ ਟੇਕਦੇ ਹੋ, ਉੱਥੇ ਵਿੱਚ ਬੈਠੇ ਬਾਬਾ ਰਵਿਦਾਸ ਜੀ ਨੂੰ ਵੀ ਮੱਥਾ ਟੇਕ ਰਹੇ ਹੋ, ਬਾਬਾ ਨਾਮਦੇਵ ਜੀ ਨੂੰ ਮੱਥਾ ਟੇਕ ਰਹੇ ਹੋ, ਬਾਬਾ ਕਬੀਰ ਜੀ ਨੂੰ ਮੱਥਾ ਟੇਕ ਰਹੇ ਹੋ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾਹਾ ਜੋ ਲਾਹਿਰਾ ਭਇਓ ਗੁਣੀ ਗਹੀਰਾ। ਰਵਿਦਾਸ ਢੋਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਜੀ ਨੇ ਆਖਿਆ ਰਾਣੀ ਨੂੰ, ਚੁੱਕ ਲੈ ਕੰਗਨ ਜਿਤਨੇ ਚਾਹੀਏ, ਇੱਕ ਕੀ ਲੈਣਾ। ਹੁਣ ਰਾਜਾ ਤੇ ਰਾਣੀ ਚਰਨਾਂ ਤੇ ਡਿੱਗ ਪਏ, ਕਹਿਣ ਲੱਗੇ, ਭਗਤ ਜੀ ਹੁਣ ਕੰਗਨ ਨਹੀਂ ਚਾਹੀਦਾ, ਹੁਣ ਕਿਰਪਾ ਕਰੋ ਜਿਸ ਨਾਮ ਦੇ ਸਦਕੇ ਇਹ ਗੰਗਾ ਇੱਥੇ ਆ ਗਈ ਹੈ, ਉਹ ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾ ਦਿਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਵੇ।
ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਦ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਕਿਵੇਂ ਸੈਣ ਨਾਈ ਦੀ ਥਾਂ ਤੇ ਭਗਵਾਨ ਜੀ ਨੇ ਆਪ ਆ ਕੇ ਡਿਊਟੀ ਦਿੱਤੀ। ਕਿਵੇਂ ਭਗਤ ਧੰਨੇ ਜੀ ਨੂੰ ਠਾਕੁਰ ਕਿਵੇਂ ਪ੍ਰਗਟ ਹੋਏ? ਪੱਥਰ ਵਿੱਚੋਂ ਠਾਕੁਰ ਨਹੀਂ ਨਿਕਲੇ। ਸਾਧ ਸੰਗਤ, ਪੱਥਰ ਵਿੱਚੋਂ ਠਾਕੁਰ ਪ੍ਰਗਟ ਨਹੀਂ ਹੋਏ। ਬਾਬਾ ਜੀ ਕਿਹਾ ਕਰਦੇ ਸਨ, ਧੰਨੇ ਦੀ ਭਾਵਨਾ ਨੇ ਭਗਵਾਨ ਦਾ ਰੂਪ ਧਾਰ ਲਿਆ। ਉਹ ਤਾਂ ਪੱਥਰ ਸੀ, ਤੇਰਾ ਤਾਂ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਬੈਠਾ ਹੈ, ਜਗ ਦੀ ਜੋਤ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ।